ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡਿਪ। ਮੇਰਾ ਜਿਹੜਾ ਲਾਉਂਦਾ cool lip.
ਇਹ ਤਾਂ ਆ, ਉਹ ਕੁੜੀ ਬੈਠੀ ਮੂਹਰੇ। ਉਹ ਮੈਂ ਦੇਖਿਆ ਜਿੱਦਾਂ ਉਹਨੇ ਨਾ ਇਦਾਂ ਬੈਗ ਜਿਹੇ ਚੋਂ ਕੱਢਿਆ, ਮੈਂ ਪਤਾ ਨੀ ਕੀ ਕੱਢਣ ਲੱਗੀ ਆ। ਉਹਨੇ ਇਦਾਂ ਪੇਪਰ ਜਿਹਾ ਕੱਢ ਕੇ ਸਾਡੀ ਲਿਪ ਤੇ ਲਾ ਲਿਆ। ਕੁੜੀ ਸੋਹਣੀ ਕੁੜੀ, ਮੈਂ ਤਾਂ ਉਦਾਂ ਦੇਖਦਾ ਸੀ, ਮੈਂ ਕਿਹਾ ਕੁੜੀ ਸੋਹਣੀ, ਰੱਬ ਨੇ ਵੀ ਵਧੀਆ ਸੂਰਤ ਬਣਾਈ ਹੈ। ਉਹਨੇ ਜਦੋਂ cool lip ਚਲਾਈ, ਮੈਂ ਕਿਹਾ ਚੱਲ ਦੌੜ। ਜੈਸਮੀਨ ਸੈਂਡਲਸ, ਕੀ ਕਰੀਏ ਦੱਸ, ਭੈਣ ਹੈ ਤੇਰੀ।
Garry Sandhu ਉਹ ਨਾਂ ਹੈ ਜੋ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹਨ। Garry Sandhu ਨੇ ਆਪਣੀ ਗਾਇਕੀ ਦੇ ਕਰੀਅਰ ਦੇ ਵਿੱਚ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਕਈ ਹਿੱਟ ਗਾਣੇ ਤੇ ਐਲਬਮਾਂ ਦਿੱਤੀਆਂ ਨੇ। ਇਸ ਦੇ ਨਾਲ ਨਾਲ ਉਹ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਨੂੰ ਲੈ ਕੇ ਵੀ ਖੂਬ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹ ਅਕਸਰ ਹੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਤੇ ਆਪਣੇ ਫੈਨਸ ਦੇ ਨਾਲ ਕਈ ਤਰ੍ਹਾਂ ਦੀਆਂ ਕਲੋਲਾਂ ਕਰਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਉਹ ਆਪਣੇ ਸੋਸ਼ਲ ਮੀਡੀਆ ਤੇ ਲਾਈਵ ਹੋਏ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਫੈਨਸ ਦੇ ਨਾਲ ਖੂਬ ਗੱਲਾਂ ਕੀਤੀਆਂ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਲਾਈਵ ਦੇ ਵਿੱਚ ਕਿਸੇ ਫੈਨ ਨੇ ਜੈਸਮਿਨ ਸੈਂਡਲਸ ਬਾਰੇ ਕਮੈਂਟ ਕੀਤਾ ਤਾਂ ਦੇਖੋ ਕੀ ਬੋਲੇ ਗਾਇਕ।
ਸਨੀ 13 13 ਜੈਸਮੀਨ ਸੈਂਡਲਸ, ਕੀ ਕਰੀਏ ਦੱਸ, ਭੈਣ ਹੈ ਤੇਰੀ। ਐਵੇਂ ਸਾਲੇ ਡੇਲੀ।
ਇਸ ਦੇ ਨਾਲ ਹੀ ਜਦੋਂ ਗਾਇਕ ਨੂੰ ਉਹਨਾਂ ਦੇ ਕਿਸੇ ਫੈਨ ਨੇ Coolip ਤੇ ਗਾਣਾ ਗਾਉਣ ਦੇ ਲਈ ਕਿਹਾ ਤਾਂ ਉਹਨਾਂ ਨੇ ਕਲੋਲਾਂ ਕਰਦੇ ਹੋਏ ਇੱਕ ਗਾਣਾ ਵੀ ਗਾਇਆ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
Cool lip ਤੇ ਕਿੱਥੇ ਯਾਰ ਸੁਣਾ ਦੇਵਾਂ ਗਾਣਾ ਤੁਹਾਨੂੰ। Cool lip ਹੈ, cool lip.
ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡਿਪ। ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡਿਪ। ਮੇਰਾ ਜਿਹੜਾ ਲਾਉਂਦਾ cool lip.
ਇਹ ਤਾਂ ਮੈਂ ਲਿਖਾਂਗਾ ਕੋਈ ਨਹੀਂ। ਅੱਛਾ, ਇੱਕ ਹੋਰ ਗੱਲ ਦੱਸਾਂ cool lip ਦੀ। ਮੈਂ ਨਾ ਮੈਂ ਜਰਮਨ ਤੋਂ ਕਿਤੇ ਸ਼ਾਇਦ ਇੰਗਲੈਂਡ ਚੱਲਾ ਸੀ, ਤੇ ਉਹ ਮੂਹਰੇ ਨਾ ਰਮੇਨੀ ਵਾਲੇ, ਉਹ ਵੀ ਆਪਣੇ ਵਰਗੇ ਹੀ ਆ, ਉਹ ਕੁੜੀ ਬੈਠੀ ਮੂਹਰੇ।
ਹਾਂ।
ਉਹ ਮੈਂ ਦੇਖਿਆ ਜਿੱਦਾਂ ਉਹਨੇ ਨਾ ਇਦਾਂ ਬੈਗ ਜਿਹੇ ਚੋਂ ਕੱਢਿਆ, ਮੈਂ ਪਤਾ ਨੀ ਕੀ ਕੱਢਣ ਲੱਗੀ ਆ। ਉਹਨੇ ਇਦਾਂ ਪੇਪਰ ਜਿਹਾ ਕੱਢ ਕੇ ਸਾਡੀ ਲਿਪ ਤੇ ਲਾ ਲਿਆ।
ਨਹੀਂ ਯਾਰ।
ਲੈ ਕਹਿੰਦਾ ਬੜੀ ਸੋਹਣੀ ਕੁੜੀ।
ਸਹੀ ਆ?
ਮੈਂ ਤਾਂ ਉਦਾਂ ਦੇਖਦਾ ਸੀ, ਮੈਂ ਕਿਹਾ ਕੁੜੀ ਸੋਹਣੀ, ਰੱਬ ਨੇ ਵੀ ਵਧੀਆ ਸੂਰਤ ਬਣਾਈ ਹੈ। ਉਹਨੇ ਜਦੋਂ cool lip ਚਲਾਈ, ਮੈਂ ਕਿਹਾ ਚੱਲ ਦੌੜ ਜਾ।
ਵਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡਿਪ। ਮੇਰਾ ਜਿਹੜਾ ਲਾਉਂਦਾ cool lip.
ਇਹ ਤਾਂ ਆ, ਉਹ ਕੁੜੀ ਬੈਠੀ ਮੂਹਰੇ।
ਹਾਂ।
ਉਹ ਮੈਂ ਦੇਖਿਆ ਜਿੱਦਾਂ ਉਹਨੇ ਨਾ ਇਦਾਂ ਬੈਗ ਜਿਹੇ ਚੋਂ ਕੱਢਿਆ, ਮੈਂ ਪਤਾ ਨੀ ਕੀ ਕੱਢਣ ਲੱਗੀ ਆ। ਉਹਨੇ ਇਦਾਂ ਪੇਪਰ ਜਿਹਾ ਕੱਢ ਕੇ ਸਾਡੀ ਲਿਪ ਤੇ ਲਾ ਲਿਆ। ਕੁੜੀ ਸੋਹਣੀ ਕੁੜੀ, ਮੈਂ ਤਾਂ ਉਦਾਂ ਦੇਖਦਾ ਸੀ, ਮੈਂ ਕਿਹਾ ਕੁੜੀ ਸੋਹਣੀ, ਰੱਬ ਨੇ ਵੀ ਵਧੀਆ ਸੂਰਤ ਬਣਾਈ ਹੈ। ਉਹਨੇ ਜਦੋਂ cool lip ਚਲਾਈ, ਮੈਂ ਕਿਹਾ ਚੱਲ ਦੌੜ।
ਜੈਸਮੀਨ ਸੈਂਡਲਸ, ਕੀ ਕਰੀਏ ਦੱਸ, ਭੈਣ ਹੈ ਤੇਰੀ।
Garry Sandhu ਉਹ ਨਾਂ ਹੈ ਜੋ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹਨ। Garry Sandhu ਨੇ ਆਪਣੀ ਗਾਇਕੀ ਦੇ ਕਰੀਅਰ ਦੇ ਵਿੱਚ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਕਈ ਹਿੱਟ ਗਾਣੇ ਤੇ ਐਲਬਮਾਂ ਦਿੱਤੀਆਂ ਨੇ। ਇਸ ਦੇ ਨਾਲ ਨਾਲ ਉਹ ਆਪਣੀ ਪਰਸਨਲ ਤੇ ਪ੍ਰੋਫੈਸ਼ਨਲ ਲਾਈਫ ਨੂੰ ਲੈ ਕੇ ਵੀ ਖੂਬ ਸੁਰਖੀਆਂ ਦੇ ਵਿੱਚ ਰਹਿੰਦੇ ਨੇ। ਤੁਹਾਨੂੰ ਦੱਸ ਦਈਏ ਕਿ ਉਹ ਅਕਸਰ ਹੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਨੇ ਤੇ ਆਪਣੇ ਫੈਨਸ ਦੇ ਨਾਲ ਕਈ ਤਰ੍ਹਾਂ ਦੀਆਂ ਕਲੋਲਾਂ ਕਰਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਉਹ ਆਪਣੇ ਸੋਸ਼ਲ ਮੀਡੀਆ ਤੇ ਲਾਈਵ ਹੋਏ ਸੀ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਫੈਨਸ ਦੇ ਨਾਲ ਖੂਬ ਗੱਲਾਂ ਕੀਤੀਆਂ। ਤੁਹਾਨੂੰ ਦੱਸ ਦਈਏ ਕਿ ਉਹਨਾਂ ਦੇ ਲਾਈਵ ਦੇ ਵਿੱਚ ਕਿਸੇ ਫੈਨ ਨੇ ਜੈਸਮਿਨ ਸੈਂਡਲਸ ਬਾਰੇ ਕਮੈਂਟ ਕੀਤਾ ਤਾਂ ਦੇਖੋ ਕੀ ਬੋਲੇ ਗਾਇਕ।
ਸਨੀ 13 13 ਜੈਸਮੀਨ ਸੈਂਡਲਸ, ਕੀ ਕਰੀਏ ਦੱਸ, ਭੈਣ ਹੈ ਤੇਰੀ। ਐਵੇਂ ਸਾਲੇ ਡੇਲੀ।
ਇਸ ਦੇ ਨਾਲ ਹੀ ਜਦੋਂ ਗਾਇਕ ਨੂੰ ਉਹਨਾਂ ਦੇ ਕਿਸੇ ਫੈਨ ਨੇ Coolip ਤੇ ਗਾਣਾ ਗਾਉਣ ਦੇ ਲਈ ਕਿਹਾ ਤਾਂ ਉਹਨਾਂ ਨੇ ਕਲੋਲਾਂ ਕਰਦੇ ਹੋਏ ਇੱਕ ਗਾਣਾ ਵੀ ਗਾਇਆ। ਤੁਸੀਂ ਵੀ ਦੇਖੋ ਜ਼ਰਾ ਉਹਨਾਂ ਦੀ ਇਹ ਵੀਡੀਓ।
Cool lip ਤੇ ਕਿੱਥੇ ਯਾਰ, ਸੁਣਾ ਦੇਵਾਂ ਗਾਣਾ ਤੁਹਾਨੂੰ। Cool lip ਹੈ, cool lip. ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡਿਪ। ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਡਿਪ। ਨਾ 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 ਨਾ, ਮੇਰਾ ਆ ਜਿਹੜਾ ਲਾਉਂਦਾ cool lip. ਇਹ ਤਾਂ ਮੈਂ ਲਿਖਾਂਗਾ, ਕੋਈ ਨਹੀਂ। ਅੱਛਾ, ਇੱਕ ਹੋਰ ਗੱਲ ਦੱਸਾਂ cool lip ਦੀ। ਮੈਂ ਜਰਮਨ ਤੋਂ ਕਿਤੇ ਸ਼ਾਇਦ ਇੰਗਲੈਂਡ ਚੱਲਾ ਸੀ ਤੇ ਉਹ ਮੂਹਰੇ ਨਾ ਰਮੇਨੀ ਵਾਲੇ, ਉਹ ਵੀ ਆਪਣੇ ਵਰਗੇ ਹੀ ਆ, ਉਹ ਕੁੜੀ ਬੈਠੀ ਮੂਹਰੇ।
ਹਾਂ।
ਉਹ ਮੈਂ ਦੇਖਿਆ ਜਿੱਦਾਂ ਉਹਨੇ ਨਾ ਇਦਾਂ ਬੈਗ ਜਿਹੇ ਚੋਂ ਕੱਢਿਆ, ਮੈਂ ਪਤਾ ਨੀ ਕੀ ਕੱਢਣ ਲੱਗੀ ਆ। ਉਹਨੇ ਇਦਾਂ ਪੇਪਰ ਜਿਹਾ ਕੱਢ ਕੇ ਸਾਨੀ ਲਿਪ ਚ ਲਾ ਲਿਆ।
ਨਹੀਂ ਯਾਰ।
ਲੈ ਕਹਿੰਦਾ ਬੜੀ ਸੋਹਣੀ ਕੁੜੀ।
ਸਹੀ ਆ?
ਮੈਂ ਤਾਂ ਉਦਾਂ ਦੇਖਦਾ ਸੀ, ਮੈਂ ਕਿਹਾ ਕੁੜੀ ਸੋਹਣੀ, ਰੱਬ ਨੇ ਵੀ ਵਧੀਆ ਸੂਰਤ ਬਣਾਈ ਹੈ। ਉਹਨੇ ਜਦੋਂ cool lip ਚਲਾਈ, ਮੈਂ ਕਿਹਾ ਚੱਲ ਦੌੜ ਜਾ।